ਸ੍ਰੀ ਵਾਹਿਗੁਰੂ ਜੀ ਜੈਤ ਸ੍ਰੀ ਮਹਲਾ 5 ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕੋਈ ਜਾਣੇ ਕਬਨ ਇਹਾ ਜਗ ਮੀਤ ਜਿਸ ਹੋਈ ਕਿਰਪਾਲ ਸੋਈ ਬਿਦ ਬੂਜੈ ਤਾਂ ਕੀ ਨਿਰਮਲ ਰੀਤ ਕੋਈ ਜਾਣੈ ਕਬਨ ਇਹਾ ਜਗ ਮੀਤ ਜਿਸ ਹੋਈ ਕਿਰਪਾਲ ਸੋਈ ਬਿਦ ਬੂਜੈ ਕੀ ਨਿਰਮਲ ਰੀਤ ਰਹਾਉ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰਪਾਈ ਪੂਰਬ ਜਨਮ ਕੇ ਮਿਨੇ ਸੰਜੋਗੀ ਅੰਤੇ ਕੋਨ ਸਹਾਈ ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ ਹਾ ਹਾ ਕਰਤ ਬਿਹਾਨੀ ਅਵਦੇ ਤਾ ਮੈਂ ਸੰਤੋਖ ਨਾ ਪਾਇਆ ਹਾਇਤ ਰਤ ਅਸਵ ਪਵਨ ਤੇਜ ਧਣੀ ਭੂਮਨ ਚਿਤਰੰਗਾ ਸੰਗ ਨ ਚਾਲਿਓ ਇਨ ਮੈਂ ਕਸੂਐ ਉਠ ਸਦਾਇਓ ਨੰਗਾ ਹਰ ਕੇ ਸੰਤ ਪ੍ਰਿਆਪ੍ਰੀਤਮ ਪ੍ਰਭ ਕੇ ਤਾਂ ਕੈ ਹਰ ਹਰ ਗਾਈਐ ਨਾਨਕ ਇੰਹਾ ਸੁਖ ਆਗੈ ਮੁਖ ਉਜਲ ਸੰਗ ਸੰਤਨ ਕੈ ਪਾਈਐ ਹਰ ਕੇ ਸੰਤ ਪ੍ਰਿਆਪ੍ਰੀਤਮ ਪ੍ਰਭ ਕੇ ਤਾਂ ਕੈ ਹਰ ਹਰ ਗਾਈਐ ਨਾਨਕ ਈਹ ਸੁਖ ਆਗੇ ਮੁਖ ਯੁਜਲ ਸੰਗ ਸੰਤਨ ਕੈ ਪਾਈਐ ਵਾਹੀ ਗੁਰਜੀਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ